ਮਾਪਿਆਂ ਨਾਲ ਕਚੀਰਾ ਕਰਕੇ ਲੈ ਲਈ ਥਾਰ ਪੁੱਤ ਨੇ ਅੜ ਕੇ। ਮਾਪਿਆਂ ਨਾਲ ਕਚੀਰਾ ਕਰਕੇ ਲੈ ਲਈ ਥਾਰ ਪੁੱਤ ਨੇ ਅੜ ਕੇ। ਕਹਿੰਦੇ ਕਾਲਜ ਜਾਂਦਾ ਤੜਕੇ, ਕਾਲਜ ਜਾਂਦਾ ਤੜਕੇ, ਪਰ ਉਹ ਨਿਕਲੇ ਮਾਰ ਤੇ। ਬਾਪੂ ਨਾਲ ਟਰੈਕਟਰ ਘੁਲਦਾ, ਮੁੰਡਾ ਘੁੰਮਦਾ ਥਾਰ ਤੇ। ਬਾਪੂ ਖੇਤਾਂ ਦੇ ਵਿੱਚ ਖਪਦਾ, ਹਾਂ ਪੁੱਤ ਘੁੰਮਦਾ ਥਾਰ ਤੇ।
ਦੱਸਦਾ ਸੀ ਮੁੰਡੇ ਦਾ ਤਾਇਆ, ਇਹਨੇ ਬਾਪੂ ਬਹੁਤ ਸਤਾਇਆ। ਦੱਸਦਾ ਸੀ ਮੁੰਡੇ ਦਾ ਤਾਇਆ, ਇਹਨੇ ਬਾਪੂ ਬੜਾ ਸਤਾਇਆ। ਅੱਗੇ ਜੱਟ ਨੇ ਲੋਨ ਕਰਾਇਆ, ਤੁਰਿਆ ਤਿੱਖੀ ਧਾਰ ਤੇ। ਬਾਪੂ ਖੇਤਾਂ ਦੇ ਵਿੱਚ ਖਪਦਾ, ਮੁੰਡਾ ਘੁੰਮਦਾ ਥਾਰ ਤੇ। ਬਾਪੂ ਨਾਲ ਟਰੈਕਟਰ ਘੁਲਦਾ, ਹੋ ਪੁੱਤ ਘੁੰਮਦਾ ਥਾਰ ਤੇ।
ਇਹਨਾਂ ਕੋਲ ਮਿਰਚ ਦੀ ਖੇਤੀ, ਮੈਂ ਤਾਂ ਨਾੜ ਨਾੜ ਦਾ ਭੇਤੀ। ਇਹਨਾਂ ਕੋਲ ਮਿਰਚ ਦੀ ਖੇਤੀ, ਮੈਂ ਤਾਂ ਨਾੜ ਨਾੜ ਦਾ ਭੇਤੀ। ਟੋਟਲ ਲੱਖਾਂ ਵਿੱਚੋਂ 33, ਲੱਖਾਂ ਵਿੱਚੋਂ 33 ਕਰਜ਼ਾ ਸਰਦਾਰ ਤੇ। ਬਾਪੂ ਨਾਲ ਟਰੈਕਟਰ ਘੁਲਦਾ, ਮੁੰਡਾ ਘੁੰਮਦਾ ਥਾਰ ਤੇ। ਬਾਪੂ ਖੇਤਾਂ ਦੇ ਵਿੱਚ ਖਪਦਾ, ਹਾਂ ਪੁੱਤ ਘੁੰਮਦਾ ਥਾਰ ਤੇ।
ਕਾਲਜ ਜੀਪ ਬਿਨਾਂ ਨਹੀਂ ਵੜਦਾ, ਉੱਥੇ ਜਾ ਕੇ ਕਿਹੜਾ ਪੜ੍ਹਦਾ? ਕਾਲਜ ਜੀਪ ਬਿਨਾਂ ਨਹੀਂ ਵੜਦਾ, ਉੱਥੇ ਜਾ ਕੇ ਕਿਹੜਾ ਪੜ੍ਹਦਾ? ਰਹਿੰਦਾ ਕੁੜੀਆਂ ਪਿੱਛੇ ਲੜਦਾ, ਮੁੰਡਿਆਂ ਦੇ ਨਾਲ ਲੜਦਾ, ਓਏ ਬਿਪਤਾ ਲਾਣੇਦਾਰ ਤੇ। ਬਾਪੂ ਖੇਤਾਂ ਦੇ ਵਿੱਚ ਖਪਦਾ, ਪੁੱਤ ਘੁੰਮਦਾ ਥਾਰ ਤੇ। ਬਾਪੂ ਨਾਲ ਟਰੈਕਟਰ ਖਪਦਾ, ਹਾਂ ਪੁੱਤ ਘੁੰਮਦਾ ਥਾਰ ਤੇ।
ਇਹਦੀ ਕਰਨੀ ਚੰਦ ਚੜ੍ਹਾਊ ਹੋ, ਇਹਦੀ ਕਰਨੀ ਚੰਦ ਚੜ੍ਹਾਊ, ਛੇਤੀ ਪਰਚਾ ਦਰਜ ਕਰਾਊ, ਗੱਡੀ ਫਾਈਨੈਂਸਰ ਲੈ ਜਾਊ, ਫਾਈਨੈਂਸਰ ਲੈ ਜਾਊ, ਲਾਹਨਤ ਪਾ ਕਿਰਦਾਰ ਤੇ। ਬਾਪੂ ਨਾਲ ਟਰੈਕਟਰ ਘੁਲਦਾ, ਮੁੰਡਾ ਘੁੰਮਦਾ ਥਾਰ ਤੇ। ਬਾਪੂ ਨਾਲ ਟਰੈਕਟਰ ਘੁਲਦਾ, ਮੁੰਡਾ ਘੁੰਮਦਾ ਥਾਰ ਤੇ।
ਫੋਕੀ ਟੌਰ ਜਮਾਉਣੀ ਛੱਡੋ, ਫੋਕੀ ਟੌਰ ਜਮਾਉਣੀ ਛੱਡੋ, ਜਿੰਨੀ ਪਾਵਰ ਓਨਾ ਗੱਜੋ, ਜਿੰਨੀ ਪਾਵਰ ਓਨਾ ਗੱਜੋ। ਫੋਕੀ ਟੌਰ ਜਮਾਉਣੀ ਛੱਡੋ। ਸ਼ਮਲਾ ਕਹਿੰਦਾ ਆਖੇ ਲੱਗੋ, ਕਹਿੰਦਾ ਆਖੇ ਲੱਗੋ, ਹੋ ਝਾੜੋ ਫੁੱਲ ਪਿਆਰ ਤੇ।
ਬਾਪੂ ਖੇਤਾਂ ਦੇ ਵਿੱਚ ਖਪਦਾ, ਮੁੰਡਾ ਘੁੰਮਦਾ ਥਾਰ ਤੇ।
ਬਾਪੂ ਨਾਲ ਟਰੈਕਟਰ ਖਪਦਾ,
ਆ ਪੁੱਤ ਘੁੰਮਦਾ
ਥਾਰ ਤੇ। ਹੋ ਸੱਚੀਆਂ ਨੇ।